ਅੱਜ ਕੱਲ੍ਹ ਇੱਕ ਕੰਮ ਨਾਲ ਟਾਈਮ ਪਾਸ ਨਹੀਂ ਹੁੰਦਾ। ਇਸ ਕਰਕੇ ਗੱਡੀ ਲਈ ਸੀ ਕਾਰੋਬਾਰ ਵਾਸਤੇ, ਤੇ ਕਾਰੋਬਾਰ ਓਨਾ ਕੁ ਵਧੀਆ ਨਹੀਂ ਚੱਲ ਰਿਹਾ। ਦਸ ਗਿਆਰਾਂ ਲੱਖ ਰੁਪਈਆ ਗੱਡੀ ਤੇ ਲਾ ਕੇ ਉੱਨੀ ਹਜ਼ਾਰ ਰੁਪਈਆ ਕਿਸ਼ਤ ਵੀ ਭਰਨੀ ਪੈਂਦੀ ਏ, ਇੱਕ ਕੰਮ ਚੋਂ ਨਿਕਲਦੀ ਨਹੀਂ। ਇਸ ਕਰਕੇ ਇੱਥੇ ਗੱਡੀ ਖੜੀ ਦੀ, ਕੋਈ ਕਸਟਮਰ ਆਉਂਦਾ ਵਿੱਚ ਮਾੜਾ ਮੋਟਾ ਗੇੜਾ ਇਹ ਵੀ ਲਾ ਲਈਦਾ ਤੇ ਨਾਲ ਸ਼ਰਦਾਈ ਦਾ ਕੰਮ ਸ਼ੁਰੂ ਕੀਤਾ। ਸਿਆਣੇ ਬਿਆਣੇ ਬੰਦੇ ਆਪਾਂ, ਠੀਕ ਹੈ ਨਾ? ਇਹ ਤੇ ਕੰਮ ਸਿਰਫ ਮਜਬੂਰੀ ਨੂੰ ਕਰਨੇ ਪੈਂਦੇ ਨੇ, ਹੁਣ ਕੰਮ ਕਰਨ ਵਾਲੀ ਉਮਰ ਹੈ ਨਹੀਂਗੀ, ਠੀਕ ਹੈ ਨਾ? ਇਸ ਕਰਕੇ ਜਿਹੜਾ ਆਪਾਂ ਕੰਮ ਕਰ ਰਹੇ ਹਾਂ ਮਜਬੂਰੀ ਨੂੰ ਕਰ ਰਹੇ ਹਾਂ, ਤੇ ਕੰਮ ਤੋਂ ਬਿਨਾਂ ਸਰਦਾ ਹੈ ਨਹੀਂਗਾ। ਇਹ ਹੋਰ ਕੋਈ ਕਾਰੋਬਾਰ ਹੈ ਨਹੀਂ, ਹੋਰ ਕਰੀਏ ਵੀ ਕੀ ਭਾਜੀ? ਹੁਣ ਉਹ ਗੱਲਾਂ ਕਿੱਥੇ ਨੇ? ਅੱਜ ਤੋਂ ਪਿੱਛੇ ਪੱਚੀ ਤੀਹ ਸਾਲ ਦੇ ਨਿਗਾਹ ਮਾਰੀਏ, ਮੇਰੇ ਡੈਡੀ ਇਕੱਲੇ ਕੰਮ ਕਰਦੇ ਸੀ, ਅਸੀਂ ਪੰਜ ਛੇ ਭੈਣ ਭਰਾ ਖਾਂਦੇ ਸੀ। ਹੁਣ ਅਸੀਂ ਪੰਜ ਛੇ ਜਣੇ ਕੰਮ ਕਰਕੇ ਇੱਕ ਬੰਦੇ ਨੂੰ ਨਹੀਂ ਖਵਾ ਸਕਦੇ, ਐਨਾ ਬੁਰਾ ਹਾਲ, ਮਹਿੰਗਾਈ ਇੰਨੀ ਹੈ। ਹਰ ਜਗ੍ਹਾ ਟੈਕਸ ਭਰਨਾ ਪੈਂਦਾ ਹੈ। ਹਰਿਆਣੇ ਦਾ ਟੈਕਸ ਅਲੱਗ ਹੈ, ਹਿਮਾਚਲ ਦਾ ਅਲੱਗ ਹੈ, ਉੱਤਰਾਖੰਡ ਦਾ ਅਲੱਗ ਹੈ, ਅਲੱਗ-ਅਲੱਗ ਟੈਕਸ ਭਰਨੇ ਪੈਂਦੇ ਨੇ, ਫਿਰ ਟੂਲ ਟੈਕਸ ਲੱਗ ਪੈਂਦੇ ਨੇ, ਠੀਕ ਹੈ ਜੀ? ਇਸ ਕਰਕੇ ਓਨੀ ਬਚਤ ਨਹੀਂ ਆਉਂਦੀ ਜਿੰਨੇ ਖਰਚੇ ਨੇ।
ਹੈਲੋ, ਨਮਸਤੇ, ਸਤਿ ਸ਼੍ਰੀ ਅਕਾਲ ਆਪ ਦੋਸਤੋ, ਮੈਂ ਤੁਹਾਡਾ ਦੋਸਤ ਹਰਦੀਪ ਦੁਆ ਔਰ ਤੁਸੀਂ ਦੇਖ ਰਹੇ ਹੋ Ludhiana Live. ਸੋ ਦੋਸਤੋ, ਇਸ ਵੇਲੇ ਹੈਗੇ ਅਸੀਂ Ludhiana ਸ਼ਹਿਰ ਦੇ ਸਬਜ਼ੀ ਮੰਡੀ ਦੇ ਕਾਰਾ ਬਾਰਾਂ ਚੌਂਕ ਦੇ ਫਲਾਈਓਵਰ ਦੇ ਬਿਲਕੁਲ ਨੀਚੇ। ਕਹਿੰਦੇ ਨੇ ਕਿ ਪਹਿਲਾਂ ਇੱਕ ਬੰਦਾ ਕਮਾਉਂਦਾ ਹੁੰਦਾ ਸੀ ਤੇ ਗਿਆਰਾਂ ਖਾਂਦੇ ਹੁੰਦੇ ਸੀਗੇ, ਲੇਕਿਨ ਅੱਜ ਗਿਆਰਾਂ ਦੇ ਗਿਆਰਾਂ ਕੰਮ ਕਰਨ ਉਹ ਵੀ ਕਹਿੰਦੇ ਘੱਟ ਪੈਂਦਾ ਹੈ। ਇੱਦਾਂ ਦੀ ਐਗਜ਼ਾਮਪਲ ਜਿਹੜੀ ਹੈ ਇੱਕ ਬਾਬਾ ਜੀ ਨੇ ਦਿੱਤੀ ਹੈ, ਜੋ ਕਿ ਸਰਬਜੀਤ ਸਿੰਘ ਜਿਨ੍ਹਾਂ ਦਾ ਨਾਂ ਹੈ। ਤੁਹਾਨੂੰ ਦੱਸ ਦੇਵਾਂ ਕਿ ਮੇਰੇ ਪਿੱਛੇ ਤੁਸੀਂ ਚਮਚਮਾਂਦੀ ਹੈ ਗੱਡੀ, ਬਿਲਕੁਲ ਇਹ ਚਮਚਮਾਂਦੀ ਗੱਡੀ ਦੇਖ ਸਕਦੇ ਹੋ ਕਿਸ ਪ੍ਰਕਾਰ ਨਾਲ ਚਮਚਮਾ ਰਹੀ ਹੈ। ਪੀਲਾ ਇਹਦਾ ਟੈਕਸੀ ਨੰਬਰ ਹੈਗਾ। ਪੂਰੇ ਆਲ ਓਵਰ ਇੰਡੀਆ ਦੇ ਵਿੱਚ ਇਹ ਟੈਕਸੀ ਜਿਹੜੀ ਹੈ ਘੁੰਮ ਸਕਦੀ ਹੈ, ਯਾਨੀ ਕਿ ਆਪਣੀ ਯਾਤਰਾ ਕਰ ਸਕਦੀ ਹੈ। ਜੋ ਫਾਰਮੈਲਿਟੀਜ਼ ਨੇ ਉਹ ਪ੍ਰੋਪਰ ਦਿੱਤੇ ਗਏ ਹੈਗੇ ਨੇ। ਲੇਕਿਨ ਗੱਲ ਅਸੀਂ ਅੱਜ ਟੈਕਸੀ ਦੀ ਨਹੀਂ ਕਰਾਂਗੇ। ਤੁਹਾਨੂੰ ਟੈਕਸੀ ਦੇ ਕੋਲ ਚੀਜ਼ਾਂ ਪਈਆਂ ਨੇ, ਸ਼ਰਦਾਈ। ਜੀ ਹਾਂ, ਇਹ ਸ਼ਰਦਾਈ ਤੁਸੀਂ ਦੇਖ ਸਕਦੇ ਹੋ, ਸ਼ਰਦਾਈ ਦਾ ਪੂਰਾ ਸਮਾਨ ਪਿਆ ਹੋਇਆ ਫਲਾਈਓਵਰ ਦੇ ਨੀਚੇ ਟੈਕਸੀ ਦੇ ਨਾਲ। ਤੇ ਇਹ ਸ਼ਰਦਾਈ ਜਿਹੜੀ ਹੈ ਲੱਖਾਂ ਰੁਪਏ ਦੀ ਇਨਵੈਸਟਮੈਂਟ ਕਰਕੇ ਅੱਜ ਬਾਬਾ ਜੀ ਮਜਬੂਰ ਹੋ ਚੁੱਕੇ ਨੇ ਪੰਜਾਹ ਰੁਪਏ ਦੀ ਸ਼ਰਦਾਈ ਦਾ ਗਲਾਸ ਵੇਚਣ ਨੂੰ। ਆਖਿਰ ਇਹਦੇ ਪਿੱਛੇ ਕੀ ਕਾਰਨ ਹੈ? ਤੇ ਆਓ ਫਿਰ ਗੱਲ ਕਰਦੇ ਹਾਂ ਸਰਬਜੀਤ ਸਿੰਘ ਜੀ ਨਾਲ। ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਬਾ ਜੀ, ਜਿਸ ਪ੍ਰਕਾਰ ਨਾਲ ਅਸੀਂ ਦੇਖ ਰਹੇ ਕਿ ਲੱਖਾਂ ਰੁਪਏ ਦੀ ਇਨਵੈਸਟਮੈਂਟ ਕਰਕੇ ਤੁਸੀਂ ਅੱਜ ਕੀ ਮਜਬੂਰੀ ਪੈ ਗਈ ਕਿ ਪੰਜਾਹ ਰੁਪਏ ਦਾ ਇੱਕ ਸ਼ਰਦਾਈ ਦਾ ਗਲਾਸ ਵੇਚਣ ਨੂੰ ਤੁਸੀਂ ਪੁਲ ਦੇ ਥੱਲੇ ਖੜੇ ਹੋ ਗਏ ਇੰਨੀ ਗਰਮੀ ਦੇ ਵਿੱਚ?
ਵੀਰ ਜੀ, ਤੁਹਾਨੂੰ ਪਤਾ ਹੀ ਮਹਿੰਗਾਈ ਦਾ ਟਾਈਮ ਹੈ, ਅੱਜ ਕੱਲ੍ਹ ਇੱਕ ਕੰਮ ਨਾਲ ਟਾਈਮ ਪਾਸ ਨਹੀਂ ਹੁੰਦਾ। ਇਸ ਕਰਕੇ ਗੱਡੀ ਲਈ ਸੀ ਕਾਰੋਬਾਰ ਵਾਸਤੇ, ਤੇ ਕਾਰੋਬਾਰ ਓਨਾ ਕੋਈ ਵਧੀਆ ਨਹੀਂ ਚੱਲ ਰਿਹਾ। ਦਸ ਗਿਆਰਾਂ ਲੱਖ ਰੁਪਈਆ ਗੱਡੀ ਤੇ ਲਾ ਕੇ ਉੱਨੀ ਹਜ਼ਾਰ ਰੁਪਈਆ ਕਿਸ਼ਤ ਵੀ ਭਰਨੀ ਪੈਂਦੀ ਏ, ਇੱਕ ਕੰਮ ਚੋਂ ਨਿਕਲਦੀ ਨਹੀਂ। ਇਸ ਕਰਕੇ ਇੱਥੇ ਗੱਡੀ ਖੜੀ ਦੀ, ਕੋਈ ਕਸਟਮਰ ਆਉਂਦਾ ਵਿੱਚ ਮਾੜਾ ਮੋਟਾ ਗੇੜਾ ਇਹ ਵੀ ਲਾ ਲਈਦਾ ਤੇ ਨਾਲ ਸ਼ਰਦਾਈ ਦਾ ਕੰਮ ਸ਼ੁਰੂ ਕੀਤਾ। ਇਹ ਅਸੀਂ ਵੇਚਦੇ ਹਾਂ ਪੰਜਾਹ ਰੁਪਏ ਦਾ ਗਲਾਸ।
ਅੱਛਾ, ਬਿਲਕੁਲ, ਮੈਂ ਵੀ ਦੱਸਿਆ ਕਿ ਪੰਜਾਹ ਰੁਪਏ ਦਾ ਗਲਾਸ ਵੇਚ ਰਹੇ ਹੋ, ਲੇਕਿਨ ਬਹੁਤ ਸਾਰੇ ਲੋਕ ਹੈ, ਨੌਜਵਾਨ ਜਿਹੜੇ ਟੈਕਸੀਆਂ ਲੈਣ ਦੇ ਸੁਪਨੇ ਦੇਖ ਰਹੇ ਨੇ, ਉਹ ਟੈਕਸੀਆਂ ਜਿਹੜੀਆਂ ਪਾ ਕੇ ਇੱਕ ਤੋਂ ਦੋ, ਦੋ ਤੋਂ ਚਾਰ ਕਰਨ ਬਾਰੇ ਵੀ ਸੋਚਦੇ ਹੁੰਦੇ ਨੇ, ਕਿਉਂਕਿ ਹਮੇਸ਼ਾ ਹਰ ਇਨਸਾਨ ਵੱਡਾ ਹੀ ਸੋਚਦਾ। ਤੁਸੀਂ ਵੀ ਇੱਦਾਂ ਦਾ ਕੁਝ ਸੋਚਿਆ ਹੋਣਾ ਕਿ ਟੈਕਸੀ ਪਾਵਾਂਗੇ, ਬਹੁਤ ਮੁਨਾਫਾ ਹੈਗਾ ਵੈ, ਤੇ ਕੀ ਨਜ਼ਰ ਆਏ, ਕੀ ਚੀਜ਼ਾਂ ਸਾਹਮਣੇ ਆ ਰਹੀਆਂ ਨੇ ਕਿ ਟੈਕਸੀ ਹੁਣ ਉਹ ਮੁਨਾਫੇ ਵਾਲੀਆਂ ਚੀਜ਼ਾਂ ਨਹੀਂ ਰਹੀਆਂ?
ਭਾਜੀ, ਜੋ ਤੁਸੀਂ ਕਹਿ ਰਹੇ ਹੋ ਗੱਲ ਤਾਂ ਤੁਹਾਡੀ ਠੀਕ ਹੈ, ਸੋਚਿਆ ਤਾਂ ਇੱਦਾਂ ਹੀ ਸੀ, ਪਰ ਉਸ ਤਰ੍ਹਾਂ ਦਾ ਕਾਰੋਬਾਰ ਨਹੀਂ ਚੱਲਿਆ। ਜੋ ਉਸ ਤਰ੍ਹਾਂ ਦਾ ਕਾਰੋਬਾਰ ਚੱਲਿਆ ਤਾਂ ਫਿਰ ਇਕੱਲੀ ਟੈਕਸੀ ਬਹੁਤ ਸੀ, ਫਿਰ ਮੈਨੂੰ ਇਹਦੇ ਵਿੱਚ ਕੰਮ ਕਰਨ ਦੀ ਨਾਲ ਸ਼ਰਦਾਈ ਦੀ ਲੋੜ ਹੀ ਨਹੀਂ ਸੀ।
ਕੀ ਸੋਚਿਆ ਤੁਸੀਂ ਟੈਕਸੀ ਲੈਣ ਵੇਲੇ?
ਟੈਕਸੀ ਲੈਣ ਬਾਰੇ ਮੈਂ ਇਹੀ ਸੋਚਿਆ ਸੀ ਕਿ ਬਈ ਚਲੋ ਪਹਿਲਾਂ ਇੱਕ ਟੈਕਸੀ ਪਾਉਂਦੇ ਹਾਂ ਤੇ ਜੋ ਕਾਰੋਬਾਰ ਥੋੜ੍ਹਾ ਵਧੀਆ ਚੱਲ ਪਏਗਾ ਫਿਰ ਕੰਮ ਵਧਾਵਾਂਗੇ ਅੱਗੇ, ਪਰ ਉੱਦਾਂ ਦਾ ਰਿਸਪੌਂਸ ਮਿਲਿਆ ਨਹੀਂ ਹੈਗਾ। ਹਾਂਜੀ, ਇਸ ਕਰਕੇ।
ਕਿਹੜੀ ਰਿਸਪੌਂਸ ਕਿੱਦਾਂ ਦਾ ਨਹੀਂ ਮਿਲ ਰਿਹਾ? ਕਿੰਨਾ ਕੁ ਤੁਸੀਂ ਟੈਕਸੀ ਚਲਾ ਰਹੇ ਸੀ?
ਟੈਕਸੀ ਵਿੱਚ ਭਾਜੀ ਰਿਸਪੌਂਸ ਇੱਦਾਂ ਨਹੀਂ ਮਿਲਿਆ ਵੀ ਕਾਰੋਬਾਰ ਉੱਦਾਂ ਦਾ ਹੈ ਨਹੀਂਗਾ, ਗਾਹਕ ਪ੍ਰੋਪਰ ਮਿਲਦਾ ਨਹੀਂ ਹੈਗਾ। ਮਹੀਨੇ 'ਚ ਚਾਰ ਪੰਜ ਗੇੜੇ ਲੱਗ ਜੇ, ਕੋਈ ਐਡੀ ਗੱਲਬਾਤ ਬਣਦੀ ਨਹੀਂ ਹੈਗੀ।
ਕਈ ਵਾਰ ਆ ਲੋਕ ਆ ਜਿਹੜਾ ਇੰਟਰਵਿਊ ਦੇਖ ਰਹੇ ਹੋਣੇ, ਕਈ ਵਾਰ ਲੋਕਾਂ ਨੂੰ ਲੱਗਦਾ ਕਿ ਇਹ ਜਿਹੜੇ ਅੱਜ ਕੱਲ੍ਹ ਇੱਦਾਂ ਦੇ ਇੰਟਰਵਿਊ ਸੋਸ਼ਲ ਮੀਡੀਆ ਤੇ ਆ ਰਹੇ ਨੇ, ਕਈ ਵਾਰ ਫੇਮਸ ਹੋਣ ਨੂੰ ਆਣ ਲੈਂਦੇ ਕਿ ਬਾਬਾ ਜੀ ਟੈਕਸੀ ਪਾਈ, ਅੱਗੇ ਸ਼ਰਧਾਈ ਵੇਚਣੀ ਕਰ- ਕਰ- ਕਰਤੀ ਤਾਂ ਕਿ ਲੋਕ ਸੋਸ਼ਲ ਮੀਡੀਆ ਤੇ ਲੋਕੀ ਦੇਖਣ ਔਰ ਲੋਕਾਂ ਦੇ ਬਾਬਾ ਜੀ ਦੇ ਫੋਲੋਅਰਸ ਵਧਣ, ਲੋਕ ਦੂਰੋਂ ਦੂਰੋਂ ਬਾਬਾ ਜੀ ਕੋਲ ਪਹੁੰਚਣ। ਕੁਝ ਐਦਾਂ ਦਾ ਤਾਂ ਨਹੀਂ ਹੈਗਾ, ਸੋਸ਼ਲ ਮੀਡੀਆ ਫੇਮਸ ਹੋਣਾ ਤਾਂ ਨਹੀਂ ਹੈਗਾ ਕੁਝ?
ਨਹੀਂ ਭਾਜੀ, ਹੁਣ ਆਪਣੀ ਕੋਈ ਉੱਦਾਂ ਦੀ ਉਮਰ ਨਹੀਂ ਹੈਗੀ, ਸਿਆਣੇ ਬਿਆਣੇ ਬੰਦੇ ਆਪਾਂ, ਠੀਕ ਹੈ ਨਾ। ਇਹ ਤਾਂ ਕੰਮ ਸਿਰਫ ਮਜਬੂਰੀ ਨੂੰ ਕਰਨੇ ਪੈਂਦੇ ਨੇ, ਹੁਣ ਕੰਮ ਕਰਨ ਵਾਲੀ ਉਮਰ ਹੈ ਨਹੀਂ ਗੀ, ਠੀਕ ਹੈ ਨਾ। ਇਸ ਕਰਕੇ ਜਿਹੜਾ ਆਪਾਂ ਕੰਮ ਕਰ ਰਹੇ ਹਾਂ ਮਜਬੂਰੀ ਨੂੰ ਕਰ ਰਹੇ ਹਾਂ ਤੇ ਕੰਮ ਤੋਂ ਬਿਨਾਂ ਸਰਦਾ ਹੈ ਨਹੀਂਗਾ। ਇਹ ਹੋਰ ਕੋਈ ਕਾਰੋਬਾਰ ਹੈ ਨਹੀਂ, ਹੋਰ ਕਰੀਏ ਵੀ ਕੀ।
ਤੇ ਹੁਣ ਇਹ ਸ਼ਰਧਾਈ ਜਿਹੜਾ ਕੰਮ ਹੈ, ਕਿੰਨੇ ਤੋਂ ਸਿੱਖਿਆ ਤੁਸੀਂ?
ਇਹ ਭਾਜੀ ਖਾਲਸਾ ਜੀ ਨੇ ਇੱਥੇ, ਉਹਨਾਂ ਕੋਲ ਸਾਰੀ ਟ੍ਰੇਨਿੰਗ ਲਈ ਹੈ।
ਉਹਨਾਂ ਟ੍ਰੇਨਿੰਗ, ਪ੍ਰੋਪਰ ਟ੍ਰੇਨਿੰਗ ਲੈ ਕੇ ਲੱਗੋ?
ਹਾਂਜੀ ਹਾਂਜੀ ਬਿਲਕੁਲ ਜੀ, ਪ੍ਰੋਪਰ। ਇਹਦੇ ਵਿੱਚ ਸੱਤ ਅੱਠ ਆਈਟਮਾਂ ਪੈਂਦੀਆਂ ਨੇ ਜੀ, ਜਿਵੇਂ ਕਿ ਮੰਨ ਲਓ ਗੁਲਾਬ ਦੇ ਫੁੱਲ ਹੋ ਗਏ, ਬਦਾਮ ਹੋ ਗਏ, ਮਗਜ ਹੋ ਗਏ, ਖਸਖਸ ਹੋ ਗਈ, ਛੋਟੀ ਇਲਾਇਚੀ, ਕਾਲੀ ਮਿਰਚ, ਹੋਰ ਵੀ ਕਈ ਤਰ੍ਹਾਂ ਦੀਆਂ ਆਈਟਮਾਂ ਇਹ 'ਚ ਪੈਂਦੀਆਂ, ਦੁੱਧ ਪੈਂਦਾ ਹੈਗਾ। ਇਹ ਸਾਰਾ ਸਮਾਨ ਅਸੀਂ ਆਪਦੇ ਘਰ ਤਿਆਰ ਕਰਕੇ ਲਿਆਉਂਦੇ ਹਾਂ ਤੇ ਦੋ ਟਾਈਮ ਲਿਆਉਂਦੇ ਹਾਂ, ਜੇ ਥੋੜ੍ਹਾ ਬਹੁਤਾ ਜ਼ਰੂਰਤ ਪਵੇ ਦੁਪਹਿਰ ਨੂੰ ਲੈ ਆਈਦਾ ਤਾਜ਼ਾ ਤਾਜ਼ਾ।
ਮਤਲਬ ਕਹਿਣ ਦਾ ਮਤਲਬ ਉਹੀ ਹੈ ਕਿ ਪਹਿਲਾਂ ਕਹਿੰਦੇ ਸੀਗੇ ਕਿ ਇੱਕ ਕਮਾਉਂਦਾ ਸੀ ਤੇ ਗਿਆਰਾਂ ਖਾਂਦੇ ਸੀਗੇ, ਤੇ ਅੱਜ ਮਤਲਬ ਕਿ ਤੁਸੀਂ ਟੈਕਸੀ ਚਲਾ ਕੇ ਵੀ ਤੁਹਾਨੂੰ ਲੱਗ ਰਿਹਾ ਕਿ ਉਹਨੇ ਬਚਤ ਨਹੀਂ ਹੋ ਰਹੀ ਹੈਗੀ ਤੇ ਮੈਨੂੰ ਇਹ ਕੰਮ ਕਰਨਾ ਜ਼ਰੂਰੀ ਹੋ ਗਿਆ ਦੂਸਰਾ।
ਭਾਜੀ ਹੁਣ ਉਹ ਗੱਲਾਂ ਕਿੱਥੇ ਨੇ। ਅੱਜ ਤੋਂ ਪਿੱਛੇ ਪੱਚੀ ਤੀਹ ਸਾਲ ਦੇ ਨਿਗਾਹ ਮਾਰੀਏ, ਮੇਰੇ ਡੈਡੀ ਜੀ ਇਕੱਲੇ ਕੰਮ ਕਰਦੇ ਸੀ, ਅਸੀਂ ਪੰਜ ਛੇ ਭੈਣ ਭਰਾ ਖਾਂਦੇ ਸੀ। ਹੁਣ ਅਸੀਂ ਪੰਜ ਛੇ ਜਣੇ ਕੰਮ ਕਰਕੇ ਇੱਕ ਬੰਦੇ ਨੂੰ ਨਹੀਂ ਖਵਾ ਸਕਦੇ, ਇੰਨਾ ਬੁਰਾ ਹਾਲ, ਮਹਿੰਗਾਈ ਇੰਨੀ ਹੈ।
ਤੁਸੀਂ ਟੈਕਸੀ ਲਈਏ, ਟੈਕਸੀ ਦਾ ਕਾਰ ਰੱਖਣੀ, ਕੋਈ ਕਹਿੰਦਾ ਸਫੇਦ ਹਾਥੀ ਕਿਹਾ ਜਾਂਦਾ ਇੱਕ ਆਮ ਆਦਮੀ ਵਾਸਤੇ। ਇਹਦਾ ਕਹਿ ਲਓ ਕਿ ਪੋਲੂਸ਼ਨ ਹੋ ਗਿਆ, ਇੰਸ਼ੋਰੈਂਸ ਹੋ ਗਈ, ਸਾਲ ਬਾਅਦ ਇਹਦੀ ਮੇਨਟੇਨੈਂਸ ਹੋ ਗਈ, ਪੈਟਰੋਲ ਡੀਜ਼ਲ ਵੀ ਇਹਦੇ ਤੇ ਪੈਂਦਾ ਹੋਏਗਾ, ਮਤਲਬ ਕਿ ਇੰਨਾ ਖਰਚਾ ਉਹ ਕੱਢ ਪਾਉਂਦੀ ਹੈ?
ਭਾਜੀ ਬੜੀ ਮੁਸ਼ਕਲ ਹੈ, ਬਹੁਤ ਮੁਸ਼ਕਲ ਹੈ। ਤੁਸੀਂ ਸਮਝ ਲਓ ਬਈ ਤਰਲੇ ਮਾਰਨ ਵਾਲੀ ਗੱਲ ਹੈ। ਇੰਨਾ ਕੋਈ ਖਾਸ ਗਾਹਕ ਦੇ ਸਿਰ ਤੇ ਗੱਲ ਹੈ, ਗਾਹਕ ਹੀ ਹੈ ਨਹੀਂਗਾ, ਗਾਹਕ ਬਹੁਤ ਘੱਟ ਹੈ। ਇਸ ਕਰਕੇ ਨਾਲ ਥੋੜ੍ਹਾ ਜਿਹਾ ਕਾਰੋਬਾਰ ਸ਼ੁਰੂ ਕੀਤਾ, ਚਲੋ ਮਾੜਾ ਮੋਟਾ ਕੋਈ ਬੱਚਿਆਂ ਦਾ ਦਾਲ ਫੁਲਕਾ ਚੱਲੀ ਜਾ, ਹੋਰ ਕੀ ਹੈ।
ਅੱਛਾ, ਗਾਹਕ ਆਉਂਦਾ ਤੇ ਗਾਹਕ ਕਿੱਦਾਂ ਦੀ ਮਤਲਬ ਡਿਮਾਂਡ ਕਰਦਾ ਚਾਰਜ ਪੈਸਿਆਂ ਨੂੰ ਲੈ ਕੇ?
ਗਾਹਕ ਜੇ ਮੰਨ ਲਓ ਪੰਜਾਹ ਰੁਪਏ ਦਾ ਗਲਾਸ ਵੇਚਦੇ ਆ, ਇਹ ਸਾਰੀਆਂ ਮਹਿੰਗੀਆਂ ਆਈਟਮਾਂ ਨੇ, ਤੇ ਕਈ ਵਾਰੀ ਗਾਹਕ ਵਧੀਆ ਵੀ ਹੁੰਦੇ, ਉਹਨਾਂ ਨੂੰ ਪਤਾ ਪੰਜਾਹ ਰੁਪਏ 'ਚ ਆਉਂਦਾ ਵੀ ਕੀ ਹੈ, ਠੀਕ ਹੈ ਜੀ। ਕੋਈ ਗਾਹਕ ਇੱਦਾਂ ਦੇ ਵੀ ਹੁੰਦੇ, ਉਹ ਕਹਿੰਦਾ ਪੰਜਾਹ ਰੁਪਏ ਦਾ ਮਹਿੰਗਾ, ਇੱਦਾਂ ਦੇ ਗਾਹਕ ਸਾਰੇ ਕੁਝ ਨਹੀਂ ਹੁੰਦੇ।
ਟੈਕਸੀ ਵਾਲੇ ਗਾਹਕ ਕੀ ਕਹਿੰਦੇ ਨੇ ਜੋ ਤੁਸੀਂ ਕਹਿੰਦੇ ਕਿ ਹੁਣ ਉਹ ਕਮਾਈ ਨਹੀਂ ਰਹੀ ਹੈ, ਜੋ ਕਮਾਈ ਹੁੰਦੀ ਮੈਂ ਅੱਗੇ ਵੱਧ ਜਾਂਦਾ, ਟੈਕਸੀ ਦੀ ਕਿੱਦਾਂ ਦੀ ਸਮੱਸਿਆਵਾਂ ਆ ਰਹੀਆਂ ਨੇ?
ਟੈਕਸੀ ਦੇ ਵਿੱਚ ਸਮੱਸਿਆ ਭਾਜੀ ਇੱਦਾਂ ਆ ਰਹੀਆਂ ਨੇ, ਮੰਨ ਲਓ ਬਈ ਆਪਾਂ ਇੱਥੋਂ ਜਦੋਂ Ludhiana ਚੋਂ ਨਿਕਲਦੇ ਹਾਂ, ਪੰਜਾਬ ਚੋਂ ਬਾਹਰ, ਹਰ ਜਗ੍ਹਾ ਟੈਕਸ ਭਰਨਾ ਪੈਂਦਾ। ਹਰਿਆਣੇ ਦਾ ਟੈਕਸ ਅਲੱਗ ਹੈ, ਹਿਮਾਚਲ ਦਾ ਅਲੱਗ ਹੈ, ਉੱਤਰਾਖੰਡ ਦਾ ਅਲੱਗ ਹੈ, ਅਲੱਗ-ਅਲੱਗ ਟੈਕਸ ਭਰਨੇ ਪੈਂਦੇ ਨੇ, ਫਿਰ ਟੂਲ ਟੈਕਸ ਲੱਗ ਪੈਂਦੇ ਨੇ, ਠੀਕ ਹੈ ਜੀ। ਇਸ ਕਰਕੇ ਓਨੀ ਬਚਤ ਨਹੀਂ ਆਉਂਦੀ ਜਿੰਨੇ ਖਰਚੇ ਨੇ।
ਹੁਣ ਇਹਦੇ ਵਿੱਚ ਕਿੰਨੀ ਬਚਤ ਹੋਣ ਲੱਗ ਗਈ ਹੈ?
ਚਲੋ ਜੀ ਭਾਜੀ, ਵਧੀਆ ਸਰੀ ਜਾਂਦਾ, ਟਾਈਮ ਪਾਸ ਹੋਈ ਜਾਂਦਾ।
ਟੈਕਸੀ ਨਾਲੋਂ ਵਧੀਆ ਚੱਲ ਰਿਹਾ?
ਹਾਂਜੀ, ਠੀਕ ਹੈ, ਵਧੀਆ ਕੰਮ ਹੈ।
ਮਤਲਬ ਲੱਖਾਂ ਰੁਪਏ ਜਿਹੜਾ ਇਨਵੈਸਟ ਕੀਤੇ ਹੁੰਦਾ ਕੋਈ ਫਾਇਦਾ ਨਹੀਂ ਹੋ ਰਿਹਾ, ਇਹ ਪੰਜਾਹ ਰੁਪਏ ਦਾ ਗਲਾਸ ਤੁਹਾਨੂੰ ਫਾਇਦਾ ਦੇਣ ਜਾ ਰਿਹਾ।
ਉਹਦੇ ਨਾਲੋਂ ਇਹ ਠੀਕ ਹੈ।
ਉਹਦੇ ਨਾਲੋਂ ਠੀਕ ਹੈ।
ਹਾਂਜੀ, ਬਿਲਕੁਲ ਜੀ, ਬਿਲਕੁਲ।
ਤੇ ਕੀ ਕਹਿਣਾ ਚਾਹੋਗੇ ਨੌਜਵਾਨਾਂ ਨੂੰ ਜਿਹੜੇ ਕਿ ਇੱਦਾਂ ਦੀ ਟੈਕਸੀ ਲੈਣ ਬਾਰੇ ਸੋਚ ਰਹੇ ਹੈਗੇ ਨੇ, ਔਰ ਉਹਨਾਂ ਨੂੰ ਥੋੜਾ ਦੱਸੋ ਕਿ ਕਿਸ ਪ੍ਰਕਾਰ ਦੇ ਨਾਲ ਟੈਕਸੀ ਅੱਗੇ ਵਧਾਈ ਜਾ ਸਕਦੀ ਕਿ ਨਹੀਂ ਵਧਾਈ ਜਾ ਸਕਦੀ?
ਭਾਜੀ, ਕੁਛ ਤਾਂ ਜਿਹੜੇ ਸਿਆਣੇ ਬੰਦੇ ਨੇ ਗੱਲ ਸੁਣ ਕੇ ਸਮਝ ਜਾਂਦੇ ਆ, ਉਹਨਾਂ ਨੂੰ ਕੁਝ ਦੱਸਣ ਦੀ ਲੋੜ ਹੀ ਨਹੀਂ ਪੈਂਦੀ, ਠੀਕ ਹੈ। ਬਾਕੀ ਕੋਈ ਵੀ ਕੰਮ ਹੈ, ਕੰਮ ਤੇ ਤੁਹਾਨੂੰ ਪਤਾ ਕੋਈ ਵੀ ਨਹੀਂ ਮਾੜਾ। ਜੇ ਪੇਟ ਪਾਲਣਾ ਹੈ ਤਾਂ ਕੋਈ ਨਾ ਕੋਈ ਕਾਰੋਬਾਰ ਤਾਂ ਕਰਨਾ ਹੀ ਪੈਂਦਾ ਜੀ, ਠੀਕ ਹੈ ਨਾ। ਚਾਹੇ ਸ਼ਰਦਾਈ ਦਾ ਕਰ ਲਈਏ, ਚਾਹੇ ਟੈਕਸੀ ਦਾ, ਚਾਹੇ ਕੋਈ ਮਜ਼ਦੂਰ ਬੰਦੇ ਨੇ ਤਾਂ ਮਜ਼ਦੂਰੀ ਕਰਨੀ ਹੈ, ਕੋਈ ਵੀ ਕੰਮ ਹੋਵੇ। ਹਾਂਜੀ।
ਕਿੰਨੀ ਦੇਰ ਇੱਥੇ ਖੜੇ ਰਹਿੰਦੇ ਹੋ ਪੁਲ ਤੇ?
ਇਹ ਭਾਜੀ ਬਸ ਇਹ ਤਾਂ ਸਿਰ ਤੇ ਹੈ, ਜੇ ਟਾਈਮ ਨਾਲ ਵੀ ਜੇ ਪੰਜ ਛੇ ਵਜੇ ਚਲੇ ਜਾਂਦਾ, ਨਹੀਂ ਤੇ ਅੱਠ ਨੌ ਵੀ ਵੱਜ ਜਾਂਦੇ ਆ।
ਘਰ ਘਰ ਕੌਣ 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 ਹੈ ਤੁਹਾਡੇ?
ਘਰ ਦੋ ਬੇਟੀਆਂ, ਇੱਕ ਬੇਟਾ।
ਸਾਰਾ ਤੁਹਾਡੇ ਸਿਰ ਤੇ ਹੈ?
ਬਿਲਕੁਲ।
ਸਾਰਾ ਘਰ ਤੁਸੀਂ ਦੇਖ ਰਹੇ ਹੋ।
ਹਾਂਜੀ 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 ਭਾਜੀ।
ਕਿਤੇ ਨਾ ਕਿਤੇ ਇਹ ਵੀ ਜਿਹੜੀ ਜ਼ਿੰਮੇਵਾਰੀਆਂ ਨੇ ਉਹ ਵੀ ਮਜਬੂਰ ਕਰਦੀਆਂ ਇੱਦਾਂ ਦੇ ਕੰਮ ਕਰਨ।
ਉਹ ਤਾਂ ਫਿਰ ਹੈ ਹੀ ਹੈ ਭਾਜੀ, ਕਾਰੋਬਾਰ ਤੇ ਤੁਹਾਨੂੰ ਪਤਾ ਕਰਨਾ।
ਉਹਨਾਂ ਦੇ ਵਿਆਹ ਵੀ ਕਰਨੇ ਹੋਣੇ ਹਲੇ।
ਹਾਂ, ਬਿਲਕੁਲ ਬਿਲਕੁਲ।
ਬਿਲਕੁਲ ਸਹੀ ਗੱਲ ਹੈ। ਸੋ ਕੀ ਕਹਿਣਾ ਚਾਹੋਗੇ ਨੌਜਵਾਨਾਂ ਨੂੰ ਇਸ ਮੌਕੇ ਤੇ?
ਨੌਜਵਾਨਾਂ ਨੂੰ ਭਾਜੀ ਇਹੀ ਕਹਿਣਾ ਚਾਹਾਂਗੇ ਕਿ ਭਾਈ ਜਿਹੜੀ ਮੇਨ ਗੱਲ ਨਸ਼ੇ ਪੱਤੇ ਤੋਂ ਬਚੋ, ਠੀਕ ਹੈ। ਆਪਣੇ ਮਾਂ ਪਿਓ ਦਾ ਵੀ ਪੇਟ ਪਾਲੋ, ਮਿਹਨਤ ਕਰੋ, ਕਮਾਓ ਤੇ ਖਾਓ। ਬਾਕੀ ਤੁਹਾਨੂੰ ਪਤਾ ਹੀ ਹੈ ਸਰਕਾਰਾਂ ਕੀ ਕਰਦੀਆਂ ਵੀ ਕੁਛ ਨਹੀਂ ਕਰ ਰਹੀਆਂ ਕਿਸੇ ਵਾਸਤੇ। ਹਾਂਜੀ।
ਸੋ ਇਹ ਸੀਗੇ ਸਰਬਜੀਤ ਸਿੰਘ ਜੀ, ਜਿਨ੍ਹਾਂ ਨੇ ਸਾਫ਼ ਤੌਰ ਤੇ ਦੱਸਿਆ ਕਿ ਕਿਸ ਪ੍ਰਕਾਰ ਦੀਆਂ ਸਮੱਸਿਆਵਾਂ ਜਿਹੜੀਆਂ ਸਾਨੂੰ ਦੇਖਣ ਨੂੰ ਮਿਲ ਰਹੀਆਂ ਸੀਗੀਆਂ। ਇੱਕ ਸਫੇਦ ਰੰਗ ਦੀ ਗੱਡੀ ਨਹੀਂ ਕਿਹਾ ਜਾਂਦਾ ਕਿ ਸਫੇਦ ਰੰਗ ਦਾ ਇਹ ਹਾਥੀ ਹੈ ਜੋ ਕਿ ਘਰ ਦੇ ਬਾਹਰ ਜ਼ਰੂਰ ਖੜਾ ਹੈ, ਖੜਾ ਹੋਇਆ ਸੋਹਣਾ ਜ਼ਰੂਰ ਲੱਗਦਾ ਹੈ, ਗੱਡੀ ਦੇ ਅੰਦਰ ਬਹਿ ਕੇ ਏਸੀ ਔਨ ਕਰਕੇ ਗਰਮੀ ਤੋਂ ਬਚਣ ਦੇ ਵਿੱਚ ਰਾਹਤ ਜ਼ਰੂਰ ਦਿੰਦਾ ਹੈ, ਪਰ ਇਹ ਕਿ ਇੱਕ ਮਿਡਲ ਕਲਾਸ ਵਾਸਤੇ ਕਿਸੇ ਖੂਨ ਚੂਸਣ ਵਾਲੇ ਮੱਛਰ ਨਾਲੋਂ ਘੱਟ ਨਹੀਂ ਹੈਗਾ। ਕਿਉਂਕਿ ਸਾਫ਼ ਤੌਰ ਤੇ ਬਾਬਾ ਜੀ ਨੇ ਦੱਸਿਆ ਹੈ ਕਿ ਜਦੋਂ ਮੈਂ ਕੰਮ ਕਰ ਰਿਹਾ ਸੀਗਾ ਤੇ ਮੈਨੂੰ ਬਹੁਤ ਸਾਰੀਆਂ ਸਮੱਸਿਆਵਾਂ ਜਿਹੜੀਆਂ ਦੇਖਣ ਨੂੰ ਮਿਲ ਰਹੀਆਂ ਸੀਗੀਆਂ। ਜਦੋਂ ਵੀ ਲੁਧਿਆਣੇ ਤੋਂ ਬਾਹਰ ਜਾਂਦਾ ਸੀਗਾ ਤੇ ਕਹਿ ਸਕਦੇ ਹੋ ਕਿ ਮੈਨੂੰ ਬਹੁਤ ਸਾਰੇ ਟੂਲ ਟੈਕਸ ਜਿਹੜੇ ਨੇ ਭਰਨੇ ਪੈਂਦੇ ਸੀਗੇ, ਗਾਹਕ ਵੀ ਇੰਨਾ ਪੈਸਾ ਨਹੀਂ ਦਿੰਦਾ, ਜਿਸ ਕਰਕੇ ਗੱਡੀ ਅੱਜ ਮੇਰੀ ਇੱਥੇ ਖੜੀ ਹੋਈ ਹੈ ਔਰ ਇਹਦੇ ਨਾਲੋਂ ਜ਼ਿਆਦਾ ਪੈਸਾ ਮੈਂ ਆਪਣੇ ਪੰਜਾਹ ਰੁਪਏ ਵਾਲਾ ਗਲਾਸ ਜਿਹੜਾ ਵਾ ਜੋ ਕਿ ਵੇਚਣ ਨੂੰ ਮਜਬੂਰ ਹੋਇਆ, ਉਹਦੇ ਤੋਂ ਹੁਣ ਕਮਾਉਣਾ ਸ਼ੁਰੂ ਕੀਤਾ ਵਾ। ਉਹ ਘਰ ਦੀ ਜਿਹੜੀ ਗ੍ਰਸਤੀ ਹੈ ਉਹ ਵੀ ਇਹਨਾਂ ਨੇ ਦੱਸੀ ਹੈ ਕਿ ਕਿਸ ਪ੍ਰਕਾਰ ਦੇ ਨਾਲ ਘਰ ਦੋ ਧੀਆਂ ਨੇ ਤੇ ਇੱਕ ਪੁੱਤ ਹੈ, ਉਹਨਾਂ ਦੀ ਵੀ ਜ਼ਿੰਮੇਵਾਰੀ ਇਹਨਾਂ ਤੇ ਹੀ ਹੈ ਕਿਉਂਕਿ ਹਲੇ ਧੀਆਂ ਦਾ ਵੀ ਵਿਆਹ ਕਰਨਾ ਵਾ। ਤੇ ਇਹ ਸਾਰੀਆਂ ਚੀਜ਼ਾਂ ਦੇਖਦੇ ਹੋਏ ਆਪਣੀ ਜ਼ਿੰਮੇਵਾਰੀ ਨੂੰ ਨਿਭਾਉਂਦੇ ਹੋਏ ਲੱਖਾਂ ਦੀ ਗੱਡੀ ਸਾਈਡ ਤੇ ਖੜੀ ਕਰਕੇ ਅੱਜ ਪੰਜਾਹ ਰੁਪਏ ਦਾ ਸ਼ਰਧਾਈ ਦਾ ਜਿਹੜਾ ਗਲਾਸ ਹੈ ਉਹ ਵੇਚਣ ਨੂੰ ਮਜਬੂਰ ਹੋ ਚੁੱਕੇ ਨੇ। ਸੋ ਕੈਮਰਾ ਪਰਸਨ ਧਰਮੇ ਦੇ ਨਾਲ ਹਰਦੀਪ ਦੂਆ ਨੂੰ ਦਿਓ ਇਜਾਜ਼ਤ, ਧੰਨਵਾਦ ਔਰ ਜੁੜੇ ਰਹੋ Ludhiana Live ਦੇ ਨਾਲ।